ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਛੇਵੀਂ ਪਾਤਸ਼ਾਹੀ, ਸ੍ਰੀ ਹਰਗੋਬਿੰਦ ਪੁਰ, ਡਿਸਟ੍ਰਿਕਟ ਗੁਰਦਾਸਪੁਰ। ਸੰਗਰਾਂਦ ਦੇ ਦਿਨ ਦਿਹਾੜੇ ਤੇ ਟੇਕਿਆ ਮੱਥਾ ਤੇ ਸਰੋਵਰ 'ਚ ਕੀਤੇ ਇਸ਼ਨਾਨ। ਇਹ ਸਰੋਵਰ ਆ ਜੀ, ਸਰੋਵਰ ਦੇ ਵਿੱਚ ਮੱਛੀਆਂ ਵੀ ਵੇਖ ਸਕਦੇ ਹੋ, ਬਹੁਤ ਸੁੰਦਰ ਹੈ ਜੀ। ਬਹੁਤ ਸੋਹਣਾ ਸਰੋਵਰ ਬਣਿਆ ਹੋਇਆ ਜੀ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਹੈ ਜੀ ਅੰਮ੍ਰਿਤਸਰ ਦੇ। ਖੁੱਲ੍ਹੀ ਘਾਹ ਲੱਗੇ, ਵਧੀਆ ਗੁਰਦੁਆਰਾ, ਬਹੁਤ ਸਾਫ਼ ਸਫਾਈ ਹੈ ਜੀ। ਲੰਗਰ ਹਾਲ ਬਹੁਤ 24 ਘੰਟੇ ਚੱਲਦਾ ਜੀ ਇੱਥੇ। ਜਦੋਂ ਮਰਜ਼ੀ ਸਾਧ ਸੰਗਤ ਜੀ ਆਣ ਕੇ ਛਕੋ, 24 ਘੰਟੇ ਲੰਗਰ ਚੱਲਦਾ ਜੀ।
ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।
ਜੀ।